ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ। ਵੀਡੀਓ ਹੈਗੀ ਆਪਣੀ ਚਾਕਾਂ ਤੇ ਗੁੰਮ ਲੈਸ ਲਗਾਉਣ ਦੀ, ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਲੈਸ ਨੂੰ ਲਗਾ ਸਕਦੇ ਹਾਂ ਗੁੰਮ ਤਰੀਕੇ ਨਾਲ। ਚਲੋ ਹੁਣ ਕਰਦੇ ਆਪਾਂ।
ਅੱਜ ਆਪਾਂ ਲੱਗੇ ਚਾਕਾਂ ਤੇ ਤੁਹਾਨੂੰ ਦੱਸਾਂਗੇ ਗੁੰਮ ਕਰਕੇ ਕਿਵੇਂ ਲੈਸ ਲਗਾ ਸਕਦੇ ਹਾਂ ਜਾਂ ਪਾਈਪਿੰਗ ਸੌਖੇ ਤਰੀਕੇ ਨਾਲ। ਇੱਥੇ ਆਪਾਂ ਜਿੰਨਾ ਆਪਾਂ ਨੂੰ ਘੇਰਾ ਚਾਹੀਦਾ ਨੀਚੇ ਤੋਂ ਆਪਾਂ ਓਨਾ ਨਿਸ਼ਾਨ ਲਗਾ ਲਏ। ਆਪਾਂ ਇੱਥੇ 2.5 ਇੰਚ ਛੱਡਾ ਹੈ, ਬਾਕੀ ਤਾਂ ਆਪਾਂ ਘੇਰਾ ਫੋਲਡਿੰਗ 'ਚ ਲੈ ਲੈਣਾ। ਆਪਾਂ ਦੋਨਾਂ ਸਾਈਡਾਂ ਤੇ ਮਾਰਕ ਕਰ ਲਿਆ, ਠੀਕ ਹੈ, ਦੇਖ ਸਕਦੇ ਹੋ। ਇਹ ਆਪਾਂ ਉਲਟੀ ਸਾਈਡ ਕੱਪੜੇ ਦੀ ਕਰ ਰੱਖੀ ਹੈ। ਇਹ ਵਾਲੇ ਆਪਾਂ ਪਾਈਪ ਲੈਸ ਲਗਾਵਾਂਗੇ ਵਾਈਟ ਕਲਰ ਦੀ। ਇਹਦਾ ਪੁੱਠੀ ਸਿੱਧੀ ਸਾਈਡ ਤੁਸੀਂ ਦੇਖ ਲੈਣੀ, ਜੇ ਤੁਹਾਨੂੰ ਇੱਕੋ ਜਿਹੀ ਲੱਗੇ ਤਾਂ ਫਿਰ ਤੁਸੀਂ ਕਿਹੜੀ ਸਾਈਡ ਤੋਂ ਮਰਜ਼ੀ ਲਗਾ ਸਕਦੇ ਹੋ। ਹੁਣ ਆਪਾਂ ਇਹਦੀ ਪੁੱਠੀ ਸਿੱਧੀ ਸਾਈਡ ਦੇਖ ਲਈ ਹੈ। ਨੀਚੇ ਆਪਾਂ ਪੁੱਠੀ ਸਾਈਡ ਦਾ ਮੂੰਹ ਕਰਾਂਗੇ ਨੀਚੇ ਨੂੰ। ਇੱਥੇ ਆਪਾਂ ਸਟਾਰਟਿੰਗ ਤੋਂ ਲੱਗਾਂਗੇ, ਜਿੱਥੇ ਆਪਣੀ ਹਿੱਪ ਆਉਂਦੀ ਉੱਥੋਂ ਸਟਾਰਟ ਕਰਾਂਗੇ। ਇੱਥੇ ਆਪਾਂ ਨਾਲ ਹੀ ਸਿਲਾਈ ਦੇ ਨਾਲ ਹੀ ਰੱਖਦੇ ਹੋਏ ਇਹ ਵਾਲਾ ਜਿਹੜਾ ਕੱਪੜਾ ਹੈ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਦੇ ਹੋਏ ਇਹਦੇ ਨਾਲ ਰੱਖ ਲਵਾਂਗੇ। ਇੱਕ ਸਿਲਾਈ ਨਾਲ ਹੀ ਤੁਹਾਡੀ ਲੈਸ਼ ਲੱਗ ਜਾਣੀ ਹੈ ਇੱਕੋ ਸਿਲਾਈ ਦੇ ਵਿੱਚ। ਚਾਹੇ ਤੁਸੀਂ ਇਹ ਤੇ ਪਹਿਲਾਂ ਇੱਕ ਵਾਰ ਸਿਲਾਈ ਵੀ ਲਗਾ ਸਕਦੇ ਹੋ, ਤਾਂ ਜੋ ਫਿਰ ਤੁਹਾਡਾ ਜਿਹੜਾ ਲੈਸ ਹੈ ਅੱਗੇ ਪਿੱਛੇ ਨਾ ਹੋ ਜਾਏ, ਬਿਗਨਰਸ ਜਿਹੜੇ ਹੋਣ। ਨਾਲ ਹੀ ਬਿਲਕੁਲ ਰੱਖਦੇ ਹੋਏ ਸਟਾਰਟਿੰਗ ਕਰਾਂ, ਕੱਪੜੇ ਨੂੰ ਰੱਖਦੇ ਹੋਏ ਸਿਲਾਈ ਲਗਾਵਾਂਗੇ। ਖਿੱਚਣਾ ਨਹੀਂ ਜ਼ਿਆਦਾ ਲੈਸ ਨੂੰ, ਹੌਲੀ ਹੌਲੀ ਲਗਾਉਣੀ ਹੈ, ਨਾ ਹੀ ਕੱਪੜੇ ਨੂੰ ਖਿੱਚਣਾ, ਨਹੀਂ ਤਾਂ ਤੁਹਾਡਾ ਨੀਚੇ ਨੂੰ ਆ ਜਾਏਗਾ ਕੱਪੜਾ।
ਐਂ ਕਰਕੇ ਲਗਾ ਲੈਣੀ ਸਿਲਾਈ। ਦੇਖ ਸਕਦੇ ਹੋ ਆਪਣੇ ਪਿੱਛੇ ਤੋਂ ਲੈਸ ਕਿੰਨੀ ਵਧੀਆ ਨਿਕਲ ਆਈ ਹੈ। ਜਿੰਨੀ ਤੁਸੀਂ ਬਾਹਰ ਕੱਢਣਾ ਚਾਹੁੰਦੇ ਹੋ ਉਨੀ ਕੱਢ ਸਕਦੇ ਹੋ। ਇਸ ਤਰ੍ਹਾਂ ਆਪਾਂ ਇੱਥੋਂ ਤੱਕ ਲਗਾ ਕੇ ਹੁਣ ਆਪਾਂ ਜਿੰਨਾ ਵਿੱਚ ਇੰਨੀ ਲੈਸ਼ ਕੱਟ ਲਵਾਂਗੇ। ਹਾਂ, ਜਿਹੜਾ ਇਹਨੂੰ ਅੰਦਰ ਨੂੰ ਕਰਦੇ ਹੋਏ ਉੱਤੇ ਵਾਲੀ ਸਾਈਡ ਨੂੰ ਕਰਾਂਗੇ ਇਸ ਤਰ੍ਹਾਂ। ਹੁਣ ਆਪਾਂ ਇੱਥੇ ਸਿਲਾਈ ਲਗਾ ਲਵਾਂਗੇ, ਦਿਖਾਉਂਦੇ ਆ ਤੁਹਾਨੂੰ। ਫਿਰ ਆਪਾਂ ਇਸੇ ਤਰ੍ਹਾਂ ਹੀ ਦੂਸਰੀ ਸਾਈਡ ਤੇ ਵੀ ਲਗਾਵਾਂਗੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਕਿੰਨੀ ਵਧੀਆ ਸਫਾਈ ਨਾਲ। ਜੇ ਤੁਸੀਂ ਇੱਥੇ ਉੱਪਰ ਵਾਲੀ ਸਾਈਡ ਤੇ ਦਬਵੀਂ ਸਿਲਾਈ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ। ਆਪਾਂ ਇੱਥੇ ਸਿਲਾਈ ਨਹੀਂ ਲਗਾਵਾਂਗੇ। ਹੁਣ ਆਪਾਂ ਇਸ ਸਾਈਡ ਤੇ ਤੁਹਾਨੂੰ ਲਗਾ ਕੇ ਦਿਖਾਉਂਦੇ ਹਾਂ। ਇਹ ਵਾਲੀ ਸਾਈਡ ਤੇ ਆਪਾਂ ਨੀਚੇ ਤੋਂ ਸਟਾਰਟਿੰਗ ਕਰਾਂਗੇ। ਇਹ ਨੀਚੇ ਤੋਂ ਆਪਾਂ ਲਗਾਣੀ ਸਟਾਰਟ ਕਰਾਂਗੇ। ਇਸ ਤਰ੍ਹਾਂ ਆਪਾਂ ਇੱਧਰ ਨੂੰ ਮੂੰਹ ਰੱਖਾਂਗੇ, ਐਵੇਂ ਥੋੜ੍ਹਾ ਜਿਹਾ ਕੱਪੜਾ ਜਿੰਨਾ ਆਪਾਂ ਚਾਕ ਜਿਵੇਂ ਕਰਦੇ ਹਾਂ ਇੱਥੋਂ ਆਪਾਂ ਉੱਪਰ ਵਾਲੀ ਸਾਈਡ ਨੂੰ ਰੱਖਾਂਗੇ। ਜਿੱਥੇ ਆਪਣਾ ਨਿਸ਼ਾਨ ਲੱਗਾ ਹੈ ਉੱਥੇ ਆਪਾਂ ਲੈਸ ਨੂੰ ਤੇ ਜਿਹੜਾ ਆਪਾਂ ਉੱਤੇ ਵੱਲ ਕੱਪੜੇ ਫੋਲਡ ਕਰਨਾ ਉਹਨੂੰ ਵੀ ਉੱਥੇ ਰੱਖਾਂਗੇ ਨਾਲ ਦੀ ਬਿਲਕੁਲ। ਇੱਥੇ ਆਪਾਂ ਹੁਣ ਸਿਲਾਈ ਲਗਾਉਣੀ ਸਟਾਰਟ ਕਰਾਂਗੇ। ਹੁਣ ਆਪਾਂ ਇੱਥੇ ਸਟਾਰਟਿੰਗ ਕਰਾਂਗੇ ਸਿਲਾਈ ਦੀ। ਕੱਪੜੇ ਨੂੰ ਤੁਸੀਂ ਸੈੱਟ ਕਰਕੇ ਰੱਖ ਲੈਣਾ।
ਪਹਿਲਾਂ ਚਾਹੇ ਬਿਗਨਰਸ ਜਿਹੜੇ ਹੈਗੇ ਨੇ ਉਹ ਪਹਿਲਾਂ ਸਿਲਾਈ ਵੀ ਲਗਾ ਸਕਦੇ ਨੇ ਉੱਤੇ। ਇਹ ਆਪਾਂ ਇੱਕ ਹੀ ਸਿਲਾਈ ਦੇ ਨਾਲ ਲੈਸ ਨੂੰ ਲਗਾ ਲੈਣਾ। ਇਸ ਤਰ੍ਹਾਂ ਆਪਣੀ ਲੈਸ ਹੁਣ ਲੱਗ ਗਈ ਇੱਥੇ। ਹੁਣ ਅੱਗੇ ਆਪਾਂ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਮੈਨੂੰ ਸਪੋਰਟ ਕਰਿਓ ਤਾਂ ਜੋ ਮੈਂ ਆਪਣੇ ਹੋਰ ਵੀ ਨਵੇਂ ਨਵੇਂ ਤੁਹਾਡੇ ਲਈ ਵੀਡੀਓ ਲਿਆ ਸਕਾਂ। ਇਸ ਤਰ੍ਹਾਂ ਆਪਾਂ ਲਗਾ ਲੈਣੀ। ਜਿਹੜਾ ਅੱਗੇ ਸਾਈਡ ਸਿਲਾਈ ਦੇ ਕੋਲ ਆ ਕੇ ਆਪਾਂ ਜਿਹੜਾ ਕੱਪੜਾ ਕਰਨਾ ਚਾਹੁੰਦੇ ਕਰ ਸਕਦੇ ਹਾਂ। ਹੁਣ ਆਪਾਂ ਇੱਥੇ ਇੱਥੋਂ ਤੱਕ ਲਗਾਉਣ ਤੋਂ ਬਾਅਦ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ। ਅੱਗੇ ਤੁਸੀਂ ਆਹ ਜਿਹੜੀ ਪਹਿਲਾਂ ਆਪਾਂ ਲੈਸ ਲਗਾਈ ਹੈ, ਆਹ ਦੇਖ ਸਕਦੇ ਹੋ, ਇਹ ਵਾਲੀ ਲੈਸ ਨੂੰ ਆਪਾਂ ਇੱਕ ਸਾਈਡ ਤੇ ਕਰ ਲੈਣਾ, ਇਹਨੂੰ ਵੀ ਇਹਦੇ ਨਾਲ ਹੀ ਮਿਲਾ ਲੈਣਾ। ਮਿਲਾਉਂਦੇ ਹੋਏ ਲੈਸ ਨੂੰ ਆਪਾਂ ਇੱਕ ਸਾਈਡ ਤੇ ਕਰਾਂਗੇ, ਉਹਦੇ ਉੱਤੇ ਰੱਖਦੇ ਹੋਏ ਇੱਥੇ ਆਪਾਂ ਕੱਪੜੇ ਨੂੰ ਅੱਧਾ ਕਰ ਲੈਣਾ। ਨੀਚੇ ਵਾਲੇ ਕੱਪੜੇ ਨੂੰ ਧਿਆਨ ਨਾਲ ਧਿਆਨ ਰੱਖਣਾ ਕਿ ਨੀਚੇ ਉਹ ਨਾ ਕੱਪੜਾ ਆ ਜਾਏ। ਹੁਣ ਆਪਾਂ ਇੱਥੇ ਸਿਲਾਈ ਲਗਾਵਾਂਗੇ। ਇੱਥੋਂ ਤੱਕ ਆਪਾਂ ਆ ਗਏ। ਹੁਣ ਤੁਸੀਂ ਦੇਖੋ, ਆਹ ਵਾਲੀ ਜਿਹੜੀ ਲੈਸ ਪਹਿਲਾਂ ਲਗਾਈ ਹੈ, ਉਹਦੇ ਉੱਤੇ ਬਿਲਕੁਲ ਰੱਖਦੇ ਹੋਏ ਉਹਦੇ ਨਾਲ ਆਪਾਂ ਸਿਲਾਈ ਸਟਾਰਟ ਕਰਾਂਗੇ। ਹੁਣ ਆਪਾਂ ਇਸ ਤਰ੍ਹਾਂ ਸਿਲਾਈ ਨਾਲ ਕਰਕੇ ਲਗਾ ਲੈਣੀ ਹੈ। ਹੁਣ ਆਪਣੀ ਵਾਲੀ ਸਿਲਾਈ ਲੱਗ ਗਈ। ਹੁਣ ਤੁਹਾਨੂੰ ਦਿਖਾਉਂਦੇ ਹਾਂ।
ਐਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਤੇ ਵੀ ਚਾਕਾਂ ਤੇ ਲਗਾ ਦੇਣੀ ਲੈਸ।
ਹਾਂਜੀ ਦੋਸਤੋ, ਇਸ ਤਰ੍ਹਾਂ ਆਪਣੀ ਲੈਸ ਲੱਗ ਗਈ, ਦੇਖ ਸਕਦੇ ਹੋ ਕਿੰਨੀ ਵਧੀਆ ਫਿਨਿਸ਼ਿੰਗ ਨਾਲ। ਇਸ ਤਰ੍ਹਾਂ ਤੁਸੀਂ ਚਾਕਾਂ ਤੇ ਲੈਸ ਲਗਾ ਸਕਦੇ ਹੋ। ਇਹ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ। ਦੱਸਿਓ ਤੁਹਾਨੂੰ ਕਿਵੇਂ ਲੱਗੀ ਲੈਸ ਲੱਗੀ ਤੇ ਤਰੀਕਾ ਕਿੱਦਾਂ ਲੱਗਾ। ਮਿਲਦੇ ਹਾਂ next video. Bye bye, thanks for watching.